ਜੀ ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਕਰਨੈਲ ਸਿੰਘ, ਪਿੰਡ ਸਮਸੇਰਪੁਰ ਦਾ ਸਰਪੰਚ। ਮੈਨੂੰ ਲੋਕਾਂ ਵਧੀਆ ਤੇ ਚੰਗੇ ਢੰਗ ਨਾਲ ਸਰਪੰਚ ਚੁਣਿਆ ਤੇ ਮੈਂ ਲੋਕਾਂ ਦਾ ਤ- ਤਹਿ ਦਿਲੋਂ ਕੰਮ ਕਰਨ ਦਾ ਪੂਰਾ ਪੂਰਾ ਜ਼ੋਰ ਲਾ ਕੇ ਤੇ ਸਹੀ ਕੰਮ ਕਰਾਂਗਾ।
ਉਹ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ ਨਾਲ ਪੂਰੇ ਕਰਾਏ?
ਪਿਛਲੀ ਪੰਚਾਇਤ ਕੋਲੋਂ ਮ- ਮਸ਼ਾਨ ਘਾਟ ਦਾ ਰਸਤਾ ਨਹੀਂ ਬਣਿਆ, ਬਾਹਰਲੀ ਫਿਰਨੀ ਨਹੀਂ ਬਣੀ ਤੇ ਪਿੰਡ ਦੇ ਵਿੱਚ ਰਹਿੰਦੀਆਂ ਫਿਰਨੀਆਂ ਦੇ ਸੜ- ਗਲੀਆਂ ਨੇ ਜਿਹੜੀਆਂ, ਉਹ ਵੀ ਨਹੀਂ ਬਣੀਆਂ।
ਆਮ ਦੇਖਿਆ ਜਾਏਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਉੱਥੇ ਅ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ।
ਹਾਂਜੀ,
ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਲਾਇਬ੍ਰੇਰੀ ਹੁੰਦੀ ਆ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਡਿਸਪੈਂਸਰੀ ਹੁੰਦੀ ਆ, ਉਹ ਖੇਡ ਦਾ ਮੈਦਾਨ ਹੁੰਦਾ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇੱਦਾਂ ਦੀ ਫੈਸਿਲਿਟੀ ਜਾਂ ਸੁੱਖ ਸਹੂਲਤ ਹੈਗੀ?
ਸਾਡੇ ਪਿੰਡ ਵਿੱਚ ਇੱਦਾਂ ਦੀ ਕੋਈ ਵੀ ਨਹੀਂ ਹੈ। ਸਾਡੇ ਪਿੰਡ ਵਿੱਚ ਨਾ ਤੇ ਗਰਾਊਂਡ ਹੈ, ਨਾ ਕੋਈ ਬੁੱਢਿਆਂ ਵਾਸਤੇ ਬੈਠਣ ਵਾਸਤੇ ਪਾਰਕਿੰਗ ਹੈ, ਨਾ ਕੋਈ ਕੁਰਸੀ ਹੈ, ਨਾ ਕੋਈ ਲਾਈਟ ਦਾ ਪ੍ਰਬੰਧ ਹੈ। ਕੋਈ ਵੀ ਚੀਜ਼ ਸਾਡੇ ਪਿੰਡ ਵਿੱਚ ਹੈ ਨਹੀਂ। ਸਾ ਅਗਰ ਸਰਕਾਰ ਸਾਨੂੰ ਕੋਈ ਦੇ ਤੇ ਅਸੀਂ ਝੱਟ ਕੰਮ ਕਰਾ ਦਿਆਂਗੇ। ਕੁਛ ਬੰਦੇ ਰਹਿੰਦੇ ਆ ਜਿਨ੍ਹਾਂ ਨੂੰ ਲ- ਰਾਸ਼ਨ ਦੀ ਪੂਰੀ ਜ਼ਰੂਰਤ ਹੈ, ਕੁਛ ਘਰ ਰਹਿੰਦੇ ਆ।
ਮਤਲਬ ਅ, ਠੀਕ ਆ, ਮਤਲਬ ਉੱਦਾਂ ਜਾਇਜ਼ ਬਣਿਆ ਬਿਲਕੁਲ?
ਬਾਕੀ ਸਾਰੇ ਜਾਇਜ਼ ਬਣੇ ਦੇ ਨੇ।
ਤੇ ਕਿੰਨੇ ਕੁ ਜਿਹੜੇ ਲੋਕਾਂ ਦੇ ਰਾਸ਼ਨ ਕਾਰਡ ਬਣਨ ਵਾਲੇ?
ਘੱਟੋ ਘੱਟ ਦਸ ਤੋਂ ਪੰਦਰਾਂ ਰਹਿੰਦੇ ਆ।
ਆਪ ਜੀ ਦੇ ਪਿੰਡ ਵਿੱਚ?
ਹਾਂ।
ਕੀ ਲੱਗਦਾ ਸਾਈਡ ਬੰਦ ਹੋਣ ਕਰਕੇ ਇਹ ਸਮੱਸਿਆ ਆ ਰਹੀ?
ਆ ਜਿਹੜੇ ਜੰਨੇ ਆ ਤੇ ਉਹ ਕਹਿੰਦੇ ਸ਼ੈਡ ਬੰਦ ਹੈ, ਫਾਈਲਾਂ ਫੂਲਾਂ ਭਰ ਕੇ ਦਿੰਦੇ ਆ ਤੇ ਫਿਰ ਕਹਿੰਦੇ ਸ਼ੈਡ ਬੰਦ ਹੈ ਤੇ ਫਿਰ ਨਹੀਂ ਬਣਦੇ।
ਸੋ ਅ, ਮਨਰੇਗਾ ਦੀ ਗੱਲ ਕਰੀਏ ਸਰ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਆ। ਸੋ ਆਪ ਜੀ ਦੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ?
ਅਸੀਂ ਕੰਮ ਕਰਾਂਗੇ ਤੇ ਅਸੀਂ ਜਿਹੜੇ ਕੰਮ ਕਰਨ ਵਾਲੇ ਬੰਦੇ ਆ, ਅਸੀਂ ਉਹਨਾਂ ਨੂੰ ਹੀ ਕੰਮ ਦਿਆਂਗੇ ਤੇ ਕੰਮ ਕਰਵਾਵਾਂਗੇ ਉਹਦੇ ਕੋਲ।
ਮਤਲਬ ਬਿਲਕੁਲ ਯੋਗ ਕੰਮ ਜਿਹੜੇ ਉਹ ਨੇ ਪਾਏ ਨੇ, ਬਿਲਕੁਲ ਜਾਇਜ਼ ਨਾ।
ਅਸੀਂ ਜਿਹੜੇ ਨਾਂ ਪਾ ਪਾਏ ਆ ਉਹ ਜਾਇਜ਼ ਪਾਏ ਆ ਤੇ ਜਿਹੜੇ ਅੱਗੇ ਵੀ ਕੰਮ ਕਰਾਂਗੇ ਅਸੀਂ ਜਾਇਜ਼ ਹੀ ਪਾਵਾਂਗੇ।
ਜੀ ਸਰ, ਕੱਚੇ ਕੋਠਿਆਂ ਦੇ ਮਕਾਨਾਂ ਦੇ ਗਰੀਬ ਲੋਕਾਂ ਵਾਸਤੇ ਪੈਸੇ ਪਿੰਡਾਂ ਵਿੱਚ ਆਏ ਨੇ, ਉਹ ਨ- ਅਹ ਨਵੇਂ ਵੀ ਫਾਰਮ ਭਰੇ ਗਏ ਨੇ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ ਹੈ, ਕਿੰਨੇ ਨਵੇਂ ਫਾਰਮ ਭਰੇ?
ਸਾਡੇ ਪਿੰਡ ਵਿੱਚ ਸੱਤਾਂ ਘਰਾਂ ਦੀ ਫਾਰਮ ਭਰੇ ਸੀ, ਅਜੇ ਤੱਕ ਕਿਸੇ ਵੀ ਬੰਦੇ ਨੂੰ ਕੋਈ ਵੀ ਗ੍ਰਾਂਟ ਨਹੀਂ ਮਿਲੀ।
ਉਹ ਪਿਛਲੇ ਕੋਈ ਆਏ ਹੋਣ ਗ੍ਰਾਂਟ ਪਿੰਡ ਦੇ ਵਿੱਚ ਆਈ?
ਨਹੀਂ, ਸਾਡੇ ਪਿੰਡ 'ਚ ਕੋਈ ਗ੍ਰਾਂਟ ਨਹੀਂ ਆਈ। ਅੱਜ ਤੋਂ ਕੋਈ ਦਸ ਦਸ ਸਾਲ ਜਾਂ ਅੱਠ ਸਾਲ ਪਹਿਲੋਂ ਬਾਅਦ 'ਚ- ਪਹਿਲਾਂ ਦੀ ਗੱਲ ਹੈ ਤੇ ਆਈਆਂ ਆਈਆਂ ਸੀ ਇੱਕ ਦੋ ਗ੍ਰਾਂਟਾਂ, ਮੁੜ ਕੇ ਕਿਸੇ ਨੂੰ ਨਹੀਂ ਆਈ, ਨਾ ਕਿਸੇ ਹਰੀਜਨ ਨੂੰ ਆਈ, ਨਾ ਲੋੜਵੰਦ ਬੰਦੇ ਨੂੰ ਆਈ, ਕਿਸੇ ਨੂੰ ਨਹੀਂ ਆਈ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਤੇ ਉਹ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਸਾਡੇ ਪਿੰਡ ਵਿੱਚ ਸੌ ਪਰਸੈਂਟ ਕੋਈ ਨਸ਼ਾ ਨਹੀਂ ਕਰਦਾ, ਕੋਈ ਵੀ ਨਹੀਂ ਕਰਦਾ, ਕੋਈ ਦੂਜਾ ਨਹੀਂ, ਗੋਲੀਆਂ ਨਹੀਂ, ਚਿੱਟਾ ਨਹੀਂ, ਟੀਕਾ ਨਹੀਂ, ਕੋਈ ਨਹੀਂ ਕਰਦਾ।
ਤਾਂ ਬਿਲਕੁਲ ਠੀਕ?
ਬਿਲਕੁਲ ਨਹੀਂ ਕਰਦਾ।
ਮਤਲਬ ਕਿਸੇ ਤਰ੍ਹਾਂ ਦਾ ਕੋਈ ਕੇਸ ਇੱਦਾਂ?
ਕੋਈ ਨਹੀਂ ਹੈ ਸਾਡੇ ਪਿੰਡ ਇਦਾਂ ਦਾ ਕੇਸ ਹੋਇਆ ਹੀ ਨਹੀਂ ਅੱਜ ਤੱਕ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ?
ਪੜ੍ਹਾਈ।
ਸਕੂਲ ਜਿਹੜਾ ਵਾ ਕਿੰਨੀ ਤੱਕ ਆ, ਉਹਦੇ ਕਿੱਥੇ ਸਟਾਫ ਪੂਰਾ ਵਾ ਜਾਂ ਇੱਥੇ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਸਾਡੇ ਪਿੰਡ ਦੇ ਵਿੱਚ ਸਕੂਲ ਹੈ ਪੰਜਵੀਂ ਤੱਕ, ਪ੍ਰਾਇਮਰੀ ਸਕੂਲ ਹੈ ਤੇ ਮਾਸਟਰ ਬਹੁਤ ਚੰਗੇ ਆ, ਦੋਏ ਦੋ ਹੀ ਮਾਸਟਰ ਲੱਗੇ ਦੇ ਆ ਤੇ ਚੰਗੇ ਨਿਆਣਿਆਂ ਨੂੰ ਪੜ੍ਹਾਉਂਦੇ ਆ ਵਿਚਾਰੇ। ਪਰ ਸਾਨੂੰ ਚਾਹੀਦਾ ਵੀ ਇਸਲਾਮਪੁਰ ਪਿੰਡ ਦੇ ਵਿੱਚ ਦਸਵੀਂ ਤੱਕ ਸਕੂਲ ਪ- ਬਣ ਜੇ। ਉੱਥੇ ਅੱਠਵੀਂ ਤੱਕ ਤੇ ਨਿਆਣੇ ਜਾਣ ਨੂੰ ਬੜੀ ਤੰਗੀ ਹੁੰਦੀ ਹੈ, ਦਰੰਗਲਾ ਇੱਥੋਂ ਪੰਜ ਕਿਲੋਮੀਟਰ ਹੈ ਤੇ ਪਾਣੀ ਚੜ੍ਹ ਜਾਂਦਾ ਤੇ ਵਿਚਾਰੇ ਫਿਰ ਘਰ ਹੀ ਬੈਠੇ ਰਹਿੰਦੇ ਆ, ਫਿਰ ਕਿੱਦਾਂ ਜਾਣਾ?
ਤੇ ਤੁਹਾਡੇ ਤੋਂ ਪਿਛਲੀ ਪਹਿਲੀਆਂ ਪੰਚਾਇਤਾਂ ਸਰਪੰਚ ਸਾਹਿਬਾਨ ਪਹਿਲੋਂ ਵੀ ਰਹੇ ਹੋਣਗੇ, ਉਸ ਆਗੂ ਵੀ ਹੋਣਗੇ ਤੁਹਾਡੇ ਪਿੰਡ 'ਚ, ਕਿਤੇ ਉਹਨਾਂ ਨੇ ਅਪਰੋਚ ਕੀਤੀ ਆ ਕਿ ਸਕੂਲ ਜਿਹੜਾ ਹੈ ਦਸਵੀਂ ਤੱਕ ਹੋਣਾ ਚਾਹੀਦਾ ਜਾਂ ਅੱਠਵੀਂ ਤੱਕ ਹੋਣਾ?
ਹਾਂਜੀ। ਇਹ ਪਹਿਲੇ ਕਿਸੇ ਸਰਪੰਚ ਨੇ ਨਹੀਂ ਕੀਤੀ, ਹੁਣ ਅਸੀਂ ਪੰਜਾਂ ਦਸਾਂ ਸਰਪੰਚਾਂ ਨੇ ਲਿਖ ਕੇ ਮਤਾ ਪਾ ਕੇ ਭੇਜਿਆ। ਹੁਣ ਪਤਾ ਨਹੀਂ ਹੁੰਦਾ ਹੈ ਕਿ ਚਾਹੇ ਕੀ ਬਣਦਾ ਹੈ।
ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੇ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ।
ਹਾਂਜੀ।
ਉਹ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਾਡੇ ਪਿੰਡ ਦੇ ਵਿੱਚ ਇੱਕੋ ਹੀ ਝਗੜਾ ਉਹ ਸਾਡਾ ਹੀ ਹੋਏ ਦਾ, ਬਾਕੀ ਮੁੜ ਕੇ ਸਾਡੇ ਪਿੰਡ 'ਚ ਝਗੜਾ ਤੇ ਕੋਈ ਹੁੰਦਾ ਨਹੀਂ, ਨਾ ਹੀ ਕੋਈ ਲੜਦਾ ਹੈ। ਅੱਜ ਕੱਲ੍ਹ ਦੁਨੀਆ ਸਮਝਦਾਰ ਹੋ ਗਈ ਹੈ, ਕੌਣ ਲੜੇ ਕਰਦਾ, ਕੌਣ ਕਿਸੇ ਕੋਲ ਵਿਹਲਾ ਟਾਈਮ ਤੇ ਹੈ ਹੀ ਨਹੀਂ। ਅਜੇ ਤੱਕ ਤੇ ਕੋਈ ਅੱਠਾਂ ਮਹੀਨਿਆਂ 'ਚ ਇੱਕ ਵੀ ਨਹੀਂ ਹੋਇਆ, ਉਹ ਸਾਡੇ ਨਾਲ ਹੀ ਜਿਹੜਾ ਕੀਤਾ ਧੱਕਾ ਉਹ ਹੋਇਆ ਬਸ।
ਤੁਹਾਡਾ ਪਿੰਡ ਠੀਕ ਆ ਕੋਈ?
ਸਾਡਾ ਪਿੰਡ ਬਿਲਕੁਲ ਠੀਕ ਨਹੀਂ, ਸਭ ਬਿਲਕੁਲ ਠੀਕ।
ਲੜਾਈ ਝਗੜੇ? ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਜਾਂਦੀਆਂ ਤੇ ਕਿਤੇ ਨਾ ਕਿਤੇ ਪਿੰਡ 'ਚ ਧੜੇਬੰਦੀ ਹੁੰਦੀ ਹੈ, ਲੀਡਰ ਕਾਫੀ ਦਾ ਮਿਲਦੀ, ਤੋ ਆਪ ਜੀ ਦੀ ਅਗਵਾਈ 'ਤੇ ਕਿਵੇਂ ਉਪਰਾਲਾ ਕੀਤਾ ਜਾਏ?
ਸਾਡੇ ਪਿੰਡ 'ਚ ਤੇ ਅਜੇ ਤੱਕ ਸੈਂਟਰ ਵੱਲੋਂ ਕੋਈ ਪੈਸਾ ਕਿਸੇ ਨੂੰ ਨਾ ਮਿਲਿਆ ਤੇ ਨਾ ਕੋਈ। ਇਹ ਹੈ ਵੀ ਕੁੜੀਆਂ ਜਿਹੜੀਆਂ ਸ਼ਾਦੀ ਸ਼ੁਦੀ ਹੁੰਦੀਆਂ ਉਹਦੇ ਪੈਸੇ ਮਿਲ ਜਾਂਦੇ ਆ ਇਕਵੰਜਾ ਹਜ਼ਾਰ ਸ਼ਗਨ ਸਕੀਮ, ਬਾਕੀ ਕੋਈ ਉੱਦਾਂ ਦੀ ਕੋਈ ਨਹੀਂ ਮਿਲੀ ਪੈਸਾ, ਕੋਈ ਕਿਸੇ ਬੰਦੇ ਨੂੰ ਵੀ ਨਹੀਂ ਮਿਲਿਆ, ਹਰੀਜਨਾਂ ਨੂੰ ਨਹੀਂ ਮਿਲਿਆ, ਕਿਸੇ ਨੂੰ ਵੀ ਨਹੀਂ ਮਿਲਿਆ, ਜੱਟਾਂ ਨੂੰ ਨਹੀਂ ਮਿਲਿਆ, ਰਾਜਪੂਤਾਂ ਨੂੰ ਨਹੀਂ ਮਿਲਿਆ।
ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਾਡੇ ਪਿੰਡ ਵਿੱਚ ਖੇ ਨੌਜਵਾਨਾਂ ਵਾਸਤੇ ਖੇਡ ਦਾ ਗਰਾਊਂਡ ਹੋਣਾ ਚਾਹੀਦਾ, ਨਿਆਣੇ ਖੇਡਣ ਤੇ ਨਸ਼ਿਆਂ ਤੋਂ ਬਚਣ, ਤੇ ਜੋ ਵੀ ਸਮਾਨ ਹੈ ਅਸੀਂ ਕੋਲੋਂ ਪੈਸਾ ਲਾ ਕੇ ਵੀ ਲਿਆਉਣ ਨੂੰ ਤਿਆਰ ਹਾਂ।
ਇੱਥੇ ਸਾਡੇ ਪਿੰਡ ਦੇ ਬੱਚੇ ਖੇਡ ਕੇ ਪਿੰਡ ਦਾ ਨਾਂ ਰੋਸ਼ਨ ਕਰਨਗੇ, ਸਰਕਾਰ ਦਾ ਨਾਂ ਰੋਸ਼ਨ ਹੋਏਗਾ ਤੇ ਚੰਗਾ ਭਵਿੱਖ ਬਣੇਗਾ ਇਹਦਾ ਤੇ।
ਪਿੰਡ ਦੇ ਵਿੱਚ ਪਹਿਲ ਦੇ ਆਧਾਰ ਤੇ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਨਾਲਾ ਅਸੀਂ ਪਿੰਡ ਦਾ ਬਣਾ ਤਾ, ਉਹ ਬਹੁਤ ਜ਼ਰੂਰੀ ਸੀ ਤੇ ਹੁਣ ਅਸੀਂ ਸ਼ਮਸ਼ਾਨ ਘਾਟ ਦਾ ਕੰਮ ਕਰਾਂਗੇ ਤੇ ਖੇਡ ਦਾ ਗਰਾਊਂਡ ਵੀ ਤਿਆਰ ਕਰਾਂਗੇ। ਜਿਹੜਾ ਜ਼ਰੂਰੀ ਕੰਮ ਨੇ, ਉਹ ਅਸੀਂ ਕਰਾ ਦਿਆਂਗੇ।
ਪਿੰਡ ਦੇ ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡਾਂ ਨੂੰ?
ਮੈਂ ਇਕੱਲਾ ਸਰਪੰਚ ਨਹੀਂ, ਮੈਂ ਪਿੰਡ ਦੀ ਸਹਿਮਤੀ ਨਾਲ ਸਰਪੰਚ ਬਣਿਆ ਤੇ ਸਾਰਾ ਪਿੰਡ ਹੀ ਸਰਪੰਚ ਹੈ। ਕੋਈ ਵੀ ਕੰਮ ਕਰਾਂਗੇ, ਪਿੰਡ ਦੀ ਸਹਿਮਤੀ ਨਾਲ ਕਰਾਂਗੇ, ਪਿੰਡ ਦਾ ਵਿਕਾਸ ਹੋ ਸਕੇ ਤੇ ਪਿੰਡ ਸਾਡਾ ਜਿਹੜਾ ਪਹਿਲੇ ਨੰਬਰ ਦੇ ਵਿੱਚ ਆ ਸਕੇ।